ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਸੀਂ ਨਾਂ ਸੁਣਦੇ ਹਾਂ INCOME-TAX, CBI, ED, ਇਹ ਜਿਹੇ ਨਾਂ ਤਾਂ ਸੁਣਦੇ ਹਾਂ। ਕੌਣ ਲੋਕ ਹੈ ਜਿੱਥੇ ਇਹਨਾਂ ਡਿਪਾਰਟਮੈਂਟਾਂ 'ਚ ਕੰਮ ਕਰਦੇ ਆ ਤੇ ਇਹਦਾ ਐਂਟਰੀ ਦੁਆਰ ਕੀ ਹੈ? ਅਸੀਂ ਸਾਡੇ ਬੱਚੇ ਗ੍ਰੈਜੂਏਸ਼ਨ ਕਰਕੇ, ਪਲੱਸ 2 ਕਰਕੇ ਕੀ ਅਸੀਂ ਵੀ ਇੱਥੇ ਜਾ ਸਕਦੇ ਹਾਂ? ਇਸ ਵਿਸ਼ੇ ਤੇ ਅੱਜ ਚਰਚਾ ਕਰਨ ਲਈ ਸਾਡੇ ਨਾਲ ਮਹਿਮਾਨ ਨੇ ਹੁਨਰਪ੍ਰੀਤ ਸਿੰਘ ਸੋਢੀ। ਇਹ ਨੌਜਵਾਨ ਪਿੰਡ ਢਿਲਵਾਂ ਦਾ। ਢਿਲਵਾਂ ਉਹ ਜਿਹੜੀ ਕੋਟਕਪੂਰੇ ਦੀ ਕੱਛ ਨਾਲ ਵਸਿਆ ਹੋਇਆ ਪਿੰਡ ਹੈ। ਢਿਲਵਾਂ ਉਹ ਜਿਹੜਾ ਫਰੀਦਕੋਟ ਦੇ ਜ਼ਿਲ੍ਹੇ 'ਚ ਪੈਂਦਾ ਹੈ ਤੇ ਇਹ ਮੁੰਡਾ INCOME-TAX ਦੇ ਵਿੱਚ ਇੰਸਪੈਕਟਰ ਲੱਗਿਆ ਹੋਇਆ ਹੈ। ਆਲ ਇੰਡੀਆ ਰੈਂਕ ਇਹਦਾ 6 ਹੈ। ਤੇ ਇਹਨੇ ਕਿਵੇਂ ਛਾਲ ਮਾਰੀ, ਸਾਰੀਆਂ ਚੀਜ਼ਾਂ, ਇਹ ਟੈਸਟ ਕਿਹੜਾ ਹੁੰਦਾ ਹੈ, ਕਿਹੜਾ ਟੈਸਟ ਹੈ, ਕਦੋਂ ਅਪਲਾਈ ਕਰਨਾ ਹੈ ਤੇ ਉਹਦੀ ਤਿਆਰੀ ਕਿਵੇਂ ਕਰਨੀ ਹੈ, ਸਾਰੀਆਂ ਗੱਲਾਂ ਕਰਾਂਗੇ। ਅੱਜ ਮੈਂ ਪਿੰਡ ਢਿਲਵਾਂ ਆਇਆ, ਇਹਨਾਂ ਦਾ ਜੱਦੀ ਜਿਹੜਾ ਇਹ ਪਿੰਡ ਹੈ ਤੇ ਇੱਥੋਂ ਉੱਠ ਕੇ ਇਹ ਆਲ ਇੰਡੀਆ 6 ਰੈਂਕ ਪ੍ਰਾਪਤ ਕੀਤਾ ਤੇ ਚੰਗੀ ਪੋਸਟ ਦੇ ਉੱਤੇ INCOME-TAX inspector ਲੱਗੇ ਹੋਏ ਨੇ ਚੰਡੀਗੜ੍ਹ ਦੇ ਵਿੱਚ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ, ਵਧੀਆ ਜੀ, ਤੁਸੀਂ ਦੱਸੋ?
ਤੁਸੀਂ ਪਿੰਡ ਢਿਲਵਾਂ 'ਚ ਬੈਠੇ ਹੁਣ ਆਪਾਂ ਤੇ ਢਿਲਵਾਂ ਵਰਗੇ ਪਿੰਡ ਤੋਂ ਟੈਸਟਾਂ ਬਾਰੇ ਜਾਣਕਾਰੀ ਪ੍ਰਾਪਤ ਕਰਕੇ, ਟੈਸਟ ਦੇ ਕੇ ਤੇ ਚੰਗੇ ਰੈਂਕ ਤੇ ਆਉਣਾ, ਕਿਹੜੀ ਚੀਜ਼ ਨੇ ਮੋਟੀਵੇਟ ਕੀਤਾ ਕਿ ਇਸ ਲਾਈਨ 'ਚ ਜਾਣਾ?
ਹਾਂਜੀ ਹਾਂਜੀ। ਹਾਂਜੀ। ਇਹ ਸ਼ੁਰੂ ਤੋਂ ਥੋੜ੍ਹਾ ਜਿਹਾ ਬੈਕਗਰਾਊਂਡ ਫੈਮਿਲੀ ਦਾ ਰਿਹਾ ਵੀ ਸਰਕਾਰੀ ਜੋਬ 'ਚ ਹੀ ਰਹੇ ਮੇਰੇ ਗ੍ਰੈਂਡਫਾਦਰ, ਗ੍ਰੈਂਡਮਦਰ, ਫਿਰ ਉਹ ਤੋਂ ਅਗਾਂਹ ਆ ਕੇ ਜਦੋਂ ਮੇਰੇ ਮਾਤਾ ਪਿਤਾ ਵੀ, ਉਹ ਵੀ ਐਂ ਇਹਦੇ 'ਚ ਹੀ ਸੀਗੇ ਅਤੇ ਥੋੜ੍ਹਾ ਜਿਹਾ ਮਤਲਬ ਸ਼ੁਰੂ ਤੋਂ ਹੀ ਐਂ ਰਿਹਾ ਸੀਗਾ ਵੀ ਜਾਣਾ ਤਾਂ ਸਰਕਾਰੀ ਜੋਬ 'ਚ ਹੀ ਜਾਣਾ।
ਅੱਛਾ, ਇਹ ਤੁਹਾਡੀ ਜਿਹੜੀ ਗ੍ਰੈਜੂਏਸ਼ਨ ਹੈ ਉਹ ਕਿਹੜੇ ਸਬਜੈਕਟ ਨਾਲ?
ਮੇਰੀ ਇਲੈਕਟ੍ਰੀਕਲ ਜੀ, ਬੀਟੈਕ।
ਇਲੈਕਟ੍ਰੀਕਲ ਦੀ। ਅੱਛਾ, ਇਹ ਟੈਸਟ ਕਦੋਂ ਲੱਭਿਆ ਵੀ ਜਿਵੇਂ ਹੁਣ ਤੁਸੀਂ INCOME-TAX ਦੇ ਵਿੱਚ ਇੰਸਪੈਕਟਰ ਬਣੇ ਹੋ, ਇਹ ਟੈਸਟ ਜਿਹੜਾ ਹੈਗਾ ਸਟਾਫ ਸਿਲੈਕਸ਼ਨ ਕਮਿਸ਼ਨ ਹੈ ਜਿਹੜਾ ਸੈਂਟਰ ਦਾ, ਇਹ ਟੈਸਟ ਲੱਭਿਆ ਕਿਵੇਂ, ਤੁਹਾਨੂੰ ਕਿਹਨੇ ਗਾਈਡ ਕੀਤਾ?
ਹਾਂਜੀ ਹਾਂਜੀ। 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 ਇਹ ਐਕਚੁਅਲੀ ਮੈਂ ਤਿਆਰੀ ਕਰਨ ਦਿੱਲੀ ਗਿਆ ਸੀਗਾ UPSC ਦੀ ਵੈਸੇ, ਅਤੇ ਮੈਂ ਕਰਦਾ ਰਿਹਾ ਉਹਦੀ ਤਿਆਰੀ, ਮਤਲਬ ਇੱਕ ਦੋ ਅਟੈਂਪਟ ਦਿੱਤੇ।
ਹੂੰ ਹੂੰ
ਫਿਰ ਥੋੜ੍ਹਾ ਜਿਹਾ ਹੁੰਦਾ ਜਿਵੇਂ ਆਪਣੇ ਨੂੰ ਵੀ ਕਿਸੇ ਹੋਰ ਪਾਸੇ ਥੋੜ੍ਹਾ ਜਿਹਾ ਵੀ ਮਤਲਬ ਇੱਕ ਵਾਰੀ ਬੇਸ ਬਣਾ ਲਈਏ, ਸਿਕਿਉਰਿਟੀ ਕਰ ਲਈਏ ਜੋਬ ਦੀ, ਤਾਂ ਮੈਂ ਉਹ ਤੋਂ ਬਾਅਦ ਦਾ ਭਰਨ ਲੱਗ ਗਿਆ ਸੀ, ਅਪਲਾਈ ਕੀਤੇ ਸੀ।
ਹੂੰ ਹੂੰ
ਇੱਕ ਮੈਂ ਪਹਿਲਾਂ ਅਟੈਂਪਟ ਦਿੱਤਾ ਸੀ 2020 ਦੇ ਵਿੱਚ ਜਦੋਂ ਕੋਵਿਡ ਵੇਲੇ।
ਇਸੇ ਦਾ ਹੀ।
ਹਾਂਜੀ ਹਾਂਜੀ।
ਇਹਨੂੰ ਕਹਿੰਦੇ ਕੀ ਹੈ ਪੂਰੇ ਟੈਸਟ ਨੂੰ
ਇਹ ਜੀ ਕਾਮਨ ਗ੍ਰੈਜੂਏਸ਼ਨ ਲੈਵਲ ਐਗਜ਼ਾਮੀਨੇਸ਼ਨ ਹੁੰਦਾ, ਇਹ SSC ਕਰਾਉਂਦੀ ਹੈ, ਸਟਾਫ ਸਿਲੈਕਸ਼ਨ ਕਮਿਸ਼ਨ।
ਜੀ?
ਅਤੇ ਇਹ ਸੈਂਟਰ ਦੀਆਂ ਆਪਣੀਆਂ ਜਿਵੇਂ UPSC ਦਾ ਪੇਪਰ ਹੁੰਦਾ, ਉਸ ਤੋਂ ਬਾਅਦ ਗਰੁੱਪ ਬੀ, ਗਰੁੱਪ ਸੀ ਜਿਹੜੇ ਵੀ ਪੋਸਟ ਆ ਜਾਂਦੀਆਂ, ਉਸ ਤੋਂ ਬਾਅਦ ਦੀਆਂ ਉਹ ਸਾਰੀਆਂ ਇਹਦੇ ਨਾਲ ਕਵਰਡ ਹੁੰਦੀਆਂ ਜੀ।
ਇਸ ਟੈਸਟ ਦੇ ਨਾਲ ਕਿਹੜੀਆਂ-ਕਿਹੜੀਆਂ ਪੋਸਟਾਂ ਜੁੜੀਆਂ ਹੋਈਆਂ?
ਇਹਨਾਂ ਦੇ ਵਿੱਚ ਹੀ ਆ ਜਾਂਦੀ ਹੈ ਜਿਵੇਂ INCOME-TAX 'ਚ ਆ ਗਈ ਇੰਸਪੈਕਟਰ ਦੀ, ਜਾਂ ਸਾਡੇ ਇੱਥੇ ਡਿਪਾਰਟਮੈਂਟ ਦੇ ਵਿੱਚ ਟੈਕਸ ਅਸਿਸਟੈਂਟ ਆ ਜਾਂਦੀ ਹੈ ਪੋਸਟ, ਅਤੇ ਉਸ ਤੋਂ ਬਾਅਦ ਆ ਜਾਂਦੀ ਆਪਣੀ ED ਦੀ ਆ ਜਾਂਦੀ ਹੈ, CBI 'ਚ ਆ ਜਾਂਦੀ ਹੈ, ਜਾਂ ਆਪਣੀਆਂ ਮਿਨਿਸਟਰੀਆਂ ਹੁੰਦੀਆਂ ਸਾਰੀਆਂ ਸੈਂਟਰ ਦੀਆਂ, ਜਿਵੇਂ Ministry of External Affairs, Ministry of Home Affairs, ਉਹਨਾਂ ਦੇ ਵਿੱਚ ਅਸਿਸਟੈਂਟ ਸੈਕਸ਼ਨ ਆਫੀਸਰ ਦੀਆਂ ਪੋਸਟਾਂ ਆ ਜਾਂਦੀਆਂ ਜੀ।
ਇਹ ਜਿਹੜਾ ਟੈਸਟ ਹੈ, ਕਾਮਨ ਜਿਹੜਾ ਗ੍ਰੈਜੂਏਸ਼ਨ ਲੈਵਲ ਦਾ ਜਿਹੜਾ ਟੈਸਟ ਆਉਂਦਾ, ਇਹ ਹਰ ਸਾਲ ਰੈਗੂਲਰ ਹੁੰਦਾ, ਡੇਟਾਂ ਫਿਕਸ ਹੈ, ਕਿੰਨੇ ਟੈਸਟ ਹੁੰਦੇ ਆ, ਕਿੰਨੇ ਐਗਜ਼ਾਮ ਹੁੰਦੇ ਆ, ਇੰਟਰਵਿਊ ਹੁੰਦੀ ਹੈ, ਕੀ ਹੁੰਦਾ ਪ੍ਰੋਸੀਜਰ?
ਹਾਂਜੀ ਹਾਂਜੀ। ਇਹ ਜੀ ਹਰੇਕ ਸਾਲ ਰੈਗੂਲਰ, ਜਿਵੇਂ UPSC ਦਾ ਪੇਪਰ ਹਰੇਕ ਸਾਲ ਕਨਫਰਮ ਹੁੰਦਾ ਵੀ ਆਪਣੇ ਨੂੰ ਆਉਣਾ ਹੀ ਹੈਗਾ, ਇਹਦਾ ਵੀ ਕਨਫਰਮ ਹੁੰਦਾ ਹਰੇਕ ਸਾਲ ਆਉਂਦਾ, ਅਤੇ ਇਹ ਸਾਲ ਦੇ ਵਿੱਚ ਵਿੱਚ ਇਹਦੀ ਨੋਟੀਫਿਕੇਸ਼ਨ ਵਗੈਰਾ ਸਾਰਾ ਕੁਛ ਆ ਕੇ ਕੰਪਲੀਟ ਹੋ ਜਾਂਦਾ ਸਾਲ ਦੇ ਵਿੱਚ ਵਿੱਚ, ਵੀ ਪੋਸਟਿੰਗ ਤੋਂ ਆਪਣੀ ਲੈ ਕੇ, ਮਤਲਬ ਸ਼ੁਰੂ ਤੋਂ ਪੇਪਰ ਤੋਂ ਲੈ ਕੇ ਪੋਸਟਿੰਗ ਆਪਣੀ ਸਾਲ ਦੇ ਵਿੱਚ ਵਿੱਚ ਕੰਪਲੀਟ ਹੋ ਜਾਂਦਾ ਸਾਰਾ ਪ੍ਰੋਸੈਸ ਇਹਦਾ। ਅਤੇ ਇਹਦੇ ਵਿੱਚ ਆਪਣੇ ਪੇਪਰ ਹੁੰਦੇ ਆ ਤਿੰਨ ਲੈਵਲ ਹੁੰਦੇ ਆ ਸਟੇਜਿਸ ਇਹਦੀਆਂ। ਦੋ ਵੈਸੇ ਆਪਣੇ ਪਹਿਲਾਂ ਕੰਪਿਊਟਰ ਬੇਸਡ ਟੈਸਟ ਹੁੰਦੇ ਆ ਆਬਜੈਕਟਿਵ, ਅਤੇ ਇੱਕ ਆਪਣਾ ਜਿਵੇਂ ਕਈ ਪੋਸਟਾਂ ਦੇ ਵਿੱਚ ਟਾਈਪਿੰਗ ਜਾਂ ਕੰਪਿਊਟਰ ਦਾ ਮੰਗਦੇ ਆ ਪੇਪਰ ਦਾ, ਵੀ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ ਉਹਨਾਂ ਦੀ, ਉਹ ਅਲੱਗ ਪੇਪਰ ਹੁੰਦਾ।
ਤੇ ਨਾਲ ਇੰਟਰਵਿਊ ਹੁੰਦੀ ਹੈ?
ਨਹੀਂ, ਇੰਟਰਵਿਊ ਨਹੀਂ, ਪਹਿਲਾਂ ਹੁੰਦੀ ਸੀ, ਹੁਣ ਇਹਨਾਂ ਨੇ ਥੋੜ੍ਹਾ ਜਿਹਾ ਚੇਂਜ ਕਰਤਾ ਪ੍ਰੋਸੈਸ ਨੂੰ, ਹੁਣ ਇੰਟਰਵਿਊ ਦਾ ਕੰਮ ਆਉਣ ਲੱਗਾ।
ਤੁਹਾਡਾ ਬੈਚ ਕਿਹੜਾ?
ਮੇਰਾ 2022 ਬੈਚ ਜੀ।
ਇਹ ਜਿਵੇਂ ਯੂਪੀਐਸਸੀ ਸਿਵਲ ਸਰਵਿਸ ਦੇ ਵਿੱਚ ਆਉਂਦਾ ਵੀ ਪਹਿਲੇ 100 ਰੈਂਕ ਉਹਨੂੰ ਆਈਏਐਸ ਅਲਾਟਮੈਂਟ ਹੋਣੀ ਹੈ, ਉਦੋਂ ਬਾਅਦ ਆਈਪੀਐਸ ਬਣਦੇ ਆ, ਇਹਦੇ ਵਿੱਚ ਕੀ ਪ੍ਰਬੰਧਨ ਹੁੰਦਾ?
ਹਾਂਜੀ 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 ਹਾਂਜੀ। ਇਹ ਵੀ ਜਿਵੇਂ ਸੇਮ ਹੀ ਪ੍ਰੋਸੈਸ 'ਤੇ ਚੱਲਦਾ, ਜਿਵੇਂ ਉਹਦੇ ਵਿੱਚ ਆਪਣੇ ਤੋਂ ਪ੍ਰੈਫਰੈਂਸ ਭਰਾਈ ਜਾਂਦੀ ਹੈ, ਇਹਦੇ ਵਿੱਚ ਵੀ ਜਦੋਂ ਆਪਣਾ ਪ੍ਰੋਸੈਸ ਪੂਰਾ ਹੋ ਜਾਂਦਾ, ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਹੈ, ਉਦੋਂ ਆਪਣੇ ਤੋਂ ਪ੍ਰੈਫਰੈਂਸ ਭਰਾ ਲੈਂਦੇ ਵੀ ਤੁਸੀਂ ਕਿਹੜੀਆਂ ਪੋਸਟਾਂ ਲਈ ਅਪਲਾਈ ਕਰਨਾ ਚਾਹੁੰਦੇ ਹੋ। ਫਿਰ ਇਹ ਆਲ ਇੰਡੀਆ ਦੀ ਪੋਸਟਿੰਗ ਹੁੰਦੀ ਆ। ਥੋੜ੍ਹਾ ਜਿਹਾ ਜਿਵੇਂ ਪਹਿਲਾਂ ਆ ਜਾਂਦਾ ਵੀ ਡਾਟਾ ਵੀ ਆਪਣੀਆਂ ਵੀ ਜਿਵੇਂ ਇਹ ਸਟੇਟ ਦੇ ਵਿੱਚ ਇੰਨੀਆਂ ਇੰਨੀਆਂ ਪੋਸਟਾਂ ਹੈਗੀਆਂ, ਅਤੇ ਉਹ ਉਸ ਬੇਸ ਨਾਲ ਆਪਾਂ ਅਪਲਾਈ ਕਰ ਸਕਦੇ ਹੁੰਦੇ ਹਾਂ। ਜਿਵੇਂ ਮੇਰੇ ਵੇਲੇ ਸੀਗਾ ਉਦੋਂ ਆਪਣੇ ਜਿਵੇਂ GST ਦੀ ਸੀਗੀ, ਆਪਣੇ ਇੱਥੇ ਨਹੀਂ ਸੀਗੀ ਪੋਸਟ, ਦਿੱਲੀ ਦੇ ਵਿੱਚ ਸੀਗੀ। ਇੱਧਰਲੇ ਪਾਸੇ ਜਿਵੇਂ ਆਪਣੇ INCOME-TAX ਦੇ ਵਿੱਚ ਸੀਗੀ, ਚੰਡੀਗੜ੍ਹ ਦੀਆਂ ਵਿੱਚ ਪੋਸਟਾਂ ਸੀਗੀਆਂ ਪੰਜਾਬ 'ਚ, ਤਾਂ ਮੈਂ ਇੱਧਰਲੇ ਪਾਸੇ ਅਪਲਾਈ ਕਰ ਲਿਆ ਸੀ।
ਅੱਛਾ, ਯੂਪੀਐਸਸੀ ਦੀ ਵੀ ਤੁਸੀਂ ਤਿਆਰੀ ਕੀਤੀ ਹੈ, ਤੇ ਉਹ ਤਿਆਰੀ ਤੇ ਇਹ ਐਗਜ਼ਾਮ ਦੀ ਜਿਹੜੀ ਤਿਆਰੀ ਤੇ ਤਰੀਕਾ ਕੀ ਫਰਕ ਹੈ?
ਹਾਂਜੀ ਹਾਂਜੀ।
ਤਿਆਰੀ ਕਿਵੇਂ ਕਰਨੀ ਚਾਹੀਦੀ ਹੈ, ਕਿਹੜੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਗ੍ਰੈਜੂਏਸ਼ਨ ਦੇ ਵਿੱਚ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ?
ਇਹਦਾ ਹੀ ਸਿਲੇਬਸ ਆਉਂਦਾ ਜਨਰਲ ਅਵੇਅਰਨੈਸ 'ਤੇ ਜਿਹੜੀ ਹਮੇਸ਼ਾ ਫਿਕਸ ਹੁੰਦੀ ਹੈ ਹਰੇਕ ਪੇਪਰ ਦੇ ਵਿੱਚ, ਉਹ ਹੁੰਦਾ। ਇੱਕ ਆਪਣੀ ਆ ਜਾਂਦੀ ਕੁਆਂਟ ਆ ਜਾਂਦੀ ਆ, ਕੁਆਂਟੀਟੇਟਿਵ ਅਬਿਲਿਟੀ, ਜਾਂ ਆ ਜਾਂਦੀ ਮੈਂਟਲ ਰੀਜ਼ਨਿੰਗ ਦੇ ਵਿੱਚ ਆ ਜਾਂਦਾ, ਅਤੇ ਇੱਕ ਇੰਗਲਿਸ਼ ਦਾ ਐਗਜ਼ਾਮ ਹੁੰਦਾ। ਇਹਦੇ ਵਿੱਚ ਚਾਰ ਤਰ੍ਹਾਂ ਦੇ ਸੈਗਰੀਗੇਸ਼ਨ ਹੁੰਦੀ ਆ ਪੇਪਰਾਂ ਦੀਆਂ, ਚਾਰ ਪਾਰਟਸ ਹੁੰਦੇ ਆ ਅਤੇ ਚਾਰਾਂ ਦੇ ਮਤਲਬ ਫਿਕਸ ਕੁਐਸਚਨ ਹੁੰਦੇ ਆ ਅਤੇ ਉਹ ਆਉਂਦੇ ਆ ਇਹਨਾਂ ਦੇ ਵਿੱਚ। ਇਹਨਾਂ ਚਾਰਾਂ ਸਬਜੈਕਟਸ ਦੀ ਤਿਆਰੀ ਕਰਨੀ ਪੈਂਦੀ ਹੈ ਜੀ।
ਤਿਆਰੀ ਕਰਨ ਦਾ ਮਤਲਬ ਜਦੋਂ ਤੁਸੀਂ ਗ੍ਰੈਜੂਏਸ਼ਨ ਦੇ ਵਿੱਚੋਂ ਲੰਘਦੇ ਹੋ ਜਾਂ ਯੂਪੀਐਸਸੀ ਦੀ ਤਿਆਰੀ ਕੀਤੀ ਹੈ ਤੁਸੀਂ, ਤਿਆਰੀ ਦਾ ਕੁਝ ਵੱਖਰਾ ਤਰੀਕਾ ਹੈ, ਕੋਈ ਇਹਦਾ ਸਿਲੇਬਸ ਫਿਕਸ ਹੈਗਾ ਜਾਂ ਖੁੱਲ੍ਹਾ ਭੰਡਾਰ ਹੀ ਹੈ?
ਸਿਲੇਬਸ ਥੋੜ੍ਹਾ ਮਤਲਬ ਕਿਸੇ ਹੱਦ ਤੱਕ ਫਿਕਸ ਹੈਗਾ, ਜਿਵੇਂ ਜਨਰਲ ਅਵੇਅਰਨੈਸ ਦੀਆਂ ਆ ਜਾਂਦੀਆਂ ਜ਼ਿਆਦਾਤਰ, ਇਹਦਾ ਮਤਲਬ ਪਲੱਸ 2 ਤੱਕ ਦਾ ਬੇਸਡ ਦਾ ਸਿਲੇਬਸ ਆਉਂਦਾ। ਜਿਵੇਂ ਆਪਣੇ UPSC ਦੇ ਵਿੱਚ ਪ੍ਰੀ ਦਾ ਸਿਲੇਬਸ ਹੁੰਦਾ, ਮਤਲਬ ਉਸ ਹਿਸਾਬ ਨਾਲ ਹੀ ਪੇਪਰ ਹੁੰਦਾ ਜੀ ਇਹਦਾ। ਕਰੰਟ ਅਫੇਅਰ ਤਾਂ ਰੈਗੂਲਰ ਜਿਵੇਂ ਕਰਨੇ ਹੀ ਹੁੰਦੇ, ਉਹ ਹੋ ਜਾਂਦੇ ਆ। ਕੁਆਂਟ ਰੀਜ਼ਨਿੰਗ ਦਾ ਐਂ ਹੋ ਜਾਂਦਾ ਜੀ, ਜਿਵੇਂ ਵੀ ਆਪਣਾ ਰੈਗੂਲਰ ਬੁੱਕਸ ਮਤਲਬ ਵੈਸੇ ਵੀ ਅਵੇਲੇਬਲ ਰਹਿੰਦੀਆਂ, ਅਤੇ ਬਾਕੀ ਕੁਐਸਚਨ ਪੇਪਰ ਦੇ ਪੈਟਰਨ ਤੋਂ ਪਤਾ ਲੱਗ ਜਾਂਦਾ ਆਪਣੇ ਨੂੰ ਵੀ ਕਿਸ ਟਾਈਪ ਦੇ ਕੁਐਸਚਨ ਪੁੱਛਦੇ ਹੈਗੇ ਇਹ। ਹਾਂਜੀ
ਜਦੋਂ ਅਸੀਂ ਤਿਆਰੀ ਕਰਦੇ ਹਾਂ ਕਿਸੇ ਐਗਜ਼ਾਮ ਦੀ, ਉਹਦੇ ਅਸੀਂ ਜਦੋਂ ਤੁਸੀਂ ਹੁਣ ਆ ਗਏ ਹੋ ਇਸ 'ਚ, ਤੁਹਾਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ਾਂ ਮੇਰੀਆਂ ਬੈਸਟ ਸੀਗੀਆਂ, ਕਿਉਂਕਿ ਤੁਸੀਂ ਇੰਜੀਨੀਅਰਿੰਗ ਬੈਕਗਰਾਉਂਡ 'ਚੋਂ ਸ਼ਿਫਟ ਹੋ ਕੇ ਇੱਧਰ ਆਏ ਹੋ, ਤੁਹਾਡਾ ਜਿਹੜਾ ਬਾਕੀ ਤਿਆਰੀ ਵਾਲਾ ਪੱਖ ਇੰਜੀਨੀਅਰਿੰਗ ਵਾਲੇ ਪਾਸੇ ਸੀਗਾ, ਤੁਸੀਂ ਇਹ ਐਗਜ਼ਾਮ ਕੱਢਿਆ, ਕਿਹੜੀਆਂ ਚੀਜ਼ਾਂ ਤੁਹਾਡੇ ਪਲੱਸ ਪੁਆਇੰਟ ਰਹੀਆਂ ਜਿਨ੍ਹਾਂ ਨੇ ਇਹ ਐਗਜ਼ਾਮ 'ਚ ਸਫਲਤਾ ਦਿੱਤੀ?
ਹਾਂਜੀ ਹਾਂਜੀ ਹਾਂਜੀ। ਜਿਵੇਂ ਜੀ ਐਗਜ਼ਾਮ ਦੇ ਵਿੱਚ ਮੇਜਰ ਪਾਰਟ ਸੀਗਾ ਜਿਵੇਂ ਕੁਆਂਟ ਅਤੇ ਮੈਂਟਲ ਐਬਿਲਿਟੀ ਦਾ ਜ਼ਿਆਦਾ ਰਹਿੰਦਾ, ਉਹ ਥੋੜ੍ਹਾ ਇੰਜੀਨੀਅਰਿੰਗ ਬੈਕਗਰਾਊਂਡ ਕਰਕੇ ਮੈਥ ਸਟਰੋਂਗ ਹੁੰਦੀ ਆ ਵੀ ਜਿਵੇਂ ਸ਼ੁਰੂ ਤੋਂ ਕੀਤੀ ਹੁੰਦੀ ਆ, ਅਤੇ ਉਹਦੇ ਕਰਕੇ ਵੀ ਮੈਨੂੰ ਬਹੁਤ ਹੈਲਪਫੁਲ ਰਿਹਾ। ਬਾਕੀ ਇੰਗਲਿਸ਼ ਆਪਣੀ ਜਿਵੇਂ ਥੋੜ੍ਹਾ ਵੀ CBSE school ਵਗੈਰਾ 'ਚ ਪੜ੍ਹੇ ਸੀਗੇ ਅਤੇ ਤਾਂ ਇੰਗਲਿਸ਼ ਵੀ ਥੋੜ੍ਹੀ ਜਿਹੀ ਹੋਲਡ ਸਹੀ ਸੀਗਾ।
ਇਕੱਲੇ ਅੰਗਰੇਜ਼ੀ 'ਚ ਪੇਪਰ ਦੇ ਸਕਦੇ ਹਾਂ, ਹੋਰ ਭਾਸ਼ਾਵਾਂ 'ਚ ਵੀ ਹੁੰਦਾ?
ਇਹ ਸਾਰੇ ਲੈਂਗੁਏਜਿਸ ਦੇ ਸਕਦੇ, ਪਰ ਇੰਗਲਿਸ਼ ਜਿਹੜੀ ਹੈਗੀ ਉਹ ਕੰਪਲਸਰੀ ਹੁੰਦੀ ਆ, ਮਤਲਬ ਉਹਦੇ ਵਿੱਚ ਇਹਦੇ ਵਿੱਚ ਕੁਐਸਚਨ ਕੰਪਲਸਰੀ ਹੁੰਦੀ ਇੰਗਲਿਸ਼ ਦੀ ਅਟੈਂਪਟ ਕਰਨੀ ਜੀ।
ਅੱਛਾ, ਭਾਸ਼ਾਵਾਂ ਭਾਵੇਂ ਸਾਰੀਆਂ 'ਚ ਦੇ
ਹਾਂਜੀ ਹਾਂਜੀ, ਉਹ ਨੰਬਰ ਕਾਊਂਟ ਹੁੰਦੇ। ਹਾਂਜੀ ਹਾਂਜੀ, ਭਾਸ਼ਾਵਾਂ ਸਾਰੀਆਂ ਦੇ, ਪਰ ਇੰਗਲਿਸ਼ ਦਾ ਪਾਰਟ ਜਿਹੜਾ ਹੈਗਾ ਉਹ ਕੰਪਲਸਰੀ ਹੈਗਾ ਜੀ ਇਹਦੇ 'ਚ।
ਜੀ।
ਹਾਂਜੀ ਹਾਂਜੀ।
ਜਿਵੇਂ ਹੁਣ ਐਗਜ਼ਾਮ ਦਾ ਪਹਿਲੀ ਤਾਂ ਗੱਲ ਪਤਾ ਕਿਵੇਂ ਲੱਗਦਾ? ਆਨਲਾਈਨ ਉਪਲਬਧ ਹੈ ਇਹ?
ਹਾਂਜੀ ਹਾਂਜੀ,
ਸਰਚ ਕਿਸੇ ਨੇ ਕਿਵੇਂ ਕਰਨਾ ਹੈ, ਕੀ ਲਿਖ ਕੇ ਕਰਨਾ ਹੈ?
ਇਹ ਆਪਣੀ ਸਾਈਟ ਹੁੰਦੀ ਹੈ ਇਹਨਾਂ ਦੀ, ssc.nic.in ਦੀ ਸਾਈਟ ਆ। ਉਹਦੇ ਵਿੱਚ ਇਹ ਵੈਸੇ ਆ ਹੀ ਜਾਂਦੀ ਨੋਟੀਫਿਕੇਸ਼ਨ, ਅਖਬਾਰ ਵਿੱਚ ਵੀ ਆ ਜਾਂਦੀ ਹੈ, ਅਤੇ ਜ਼ਿਆਦਾਤਰ ਜੇ ਆਪਣੇ ਨਹੀਂ ਹੁੰਦਾ ਤਾਂ ਵੈਸੇ ਸੋਸ਼ਲ ਮੀਡੀਆ ਥਰੂ ਆਪਣੇ ਨੂੰ ਨੌਲੇਜ ਇਹਦਾ ਪਤਾ ਲੱਗ ਜਾਂਦਾ, ਪੋਸਟਾਂ ਕਿਉਂਕਿ ਨਿਕਲਦੀਆਂ ਹੈਗੀਆਂ ਆਲ ਇੰਡੀਆ ਦੀਆਂ।
ਤੇ ਸਤੰਬਰ 'ਚ ਟੈਸਟ ਹੁੰਦਾ ਲਗਭਗ
ਇਹਦਾ ਹਾਂਜੀ, ਸਤੰਬਰ 'ਚ ਪਹਿਲਾ ਪੇਪਰ ਹੁੰਦਾ, ਦੂਜਾ ਪੇਪਰ ਜਾ ਕੇ ਦਸੰਬਰ ਤੱਕ ਆ ਜਾਂਦਾ, ਅਤੇ ਮਾਰਚ ਤੱਕ ਇਹਨਾਂ ਦਾ DV ਵਗੈਰਾ ਕੰਪਲੀਟ ਹੋ ਜਾਂਦਾ, ਡਾਕੂਮੈਂਟ ਵੈਰੀਫਿਕੇਸ਼ਨ।
ਜੀ।
ਹਾਂਜੀ।
ਹੁਣ ਮੰਨ ਲਓ ਸਤੰਬਰ 'ਚ ਸਾਨੂੰ ਪਤਾ ਵੀ ਹੁਣ ਤਾਂ ਚਲੋ ਬਹੁਤ ਨੇੜੇ ਹੈ, ਅਗਲੇ ਸਤੰਬਰ 'ਚ ਐਗਜ਼ਾਮ ਹੋਣਾ, ਇੱਕ ਸਾਲ ਦਾ ਪੂਰਾ ਪੀਰੀਅਡ ਹੈ, ਜਿਹਨੇ ਇਹਦਾ ਐਗਜ਼ਾਮ ਦੇਣਾ ਉਹਨੂੰ ਕਿਵੇਂ ਤਿਆਰੀ ਕਰਨੀ ਚਾਹੀਦੀ ਹੈ, ਕਿਹੜੀਆਂ ਕਿਤਾਬਾਂ ਨਾਲ ਕੈਰੀ ਕਰਨੀਆਂ ਚਾਹੀਦੀਆਂ ਸਾਲ ਦੇ ਵਿੱਚ, ਕੋਚਿੰਗ ਲੈਣੀ ਚਾਹੀਦੀ ਹੈ, ਨੋਟਸ ਬਣਾਉਣੇ ਚਾਹੀਦੇ ਹੈ, ਕਿਹੜੀ ਚੀਜ਼ ਨੂੰ ਫੋਕਸ ਜ਼ਿਆਦਾ ਰੱਖਣਾ ਚਾਹੀਦਾ ਜਾਂ ਕਿਹੜੀਆਂ ਪੂਰੀਆਂ ਤਿਆਰੀਆਂ ਕਿਵੇਂ ਇਹਦੀਆਂ,
ਜੀ, ਪਹਿਲਾਂ ਤਾਂ ਜਿਹਨੇ ਵੀ ਕੋਈ ਜਿਵੇਂ ਬੇਸ ਤੋਂ ਸ਼ੁਰੂ ਕਰਨਾ ਤਾਂ ਉਹ ਪਹਿਲਾਂ ਤਾਂ ਇਹਦੇ ਪ੍ਰੀਵੀਅਸ ਈਅਰ ਦੇ ਜਿਹੜੇ ਪੇਪਰ ਹੈਗੇ ਆ ਉਹ ਵੈਸੇ ਇੱਕ ਵਾਰੀ ਐਕਸਪਲੋਰ ਕਰੇ।
ਉਹਨੂੰ ਕੀ ਕਿਹਾ ਜਾਂਦਾ ਜਿਹੜੇ ਛਪ ਕੇ ਆਉਂਦੇ ਉਹ ਵੀ?
ਨਹੀਂ ਨਹੀਂ ਜੀ, ਉਹ ਆਨਲਾਈਨ ਅਵੇਲੇਬਲ ਹੁੰਦੇ ਆ ਸਾਰੇ ਆਪਣੇ, ਜਿਵੇਂ ਪ੍ਰੀਵੀਅਸ ਈਅਰ ਦੇ ਪੇਪਰ ਹੈਗੇ ਆ, ਉਹ ਆਪਾਂ ਸਰਚ ਕਰਾਂਗੇ ਗੂਗਲ ਦੇ ਵਿੱਚ ਵੀ SSC previous year question paper, ਉਹ ਸਾਰੇ ਆ ਜਾਣੇ ਉਹਦੇ CGL ਦੇ।
ਹਾਂ,
CGL ਦਾ ਹੁੰਦਾ, ਇਹਨਾਂ ਦੇ ਅਲੱਗ-ਅਲੱਗ ਲੈਵਲ ਦੇ ਹੁੰਦੇ ਪੇਪਰ। CHSL ਵੀ ਹੁੰਦਾ ਜੀ, ਉਹ ਪਲੱਸ 2 ਬੇਸਡ ਹੁੰਦਾ। ਜਿਵੇਂ ਜਿਹੜਾ ਵੀ ਕਰਨਾ ਚਾਹੁੰਦੇ ਹੋ ਤਿਆਰੀ, ਉਹਦਾ ਆਪਾਂ ਆਨਲਾਈਨ ਗੂਗਲ 'ਤੇ ਭਰਾਂਗੇ ਤੇ ਸਾਰੇ ਪੇਪਰ ਉਹਦੇ ਆ ਜਾਣਗੇ ਸਣੇ ਆਨਸਰ, ਮਤਲਬ ਪਤਾ ਲੱਗ ਜਾਂਦਾ ਆਪਣੇ ਨੂੰ ਉਹ ਤੋਂ ਵੀ ਪੈਟਰਨ ਕਿਸ ਹਿਸਾਬ ਦੇ ਕੁਐਸਚਨ ਪੁੱਛਦੇ ਹੈਗੇ ਇਹ। ਅਤੇ ਜੇ ਆਪਾਂ ਜਿਵੇਂ GS ਦਾ ਵੈਸੇ ਮੈਂ ਬੇਸਿਕਲੀ ਦੱਸ ਦਿੰਦਾ ਤੁਹਾਨੂੰ, ਜਿਵੇਂ ਵੀ UPSC ਦਾ ਕੀਤਾ ਸੀ, ਚਲੋ ਤਿਆਰੀ ਪਤਾ ਸੀਗਾ, ਪਰ ਜੇ ਆਪਾਂ ਨੋਰਮਲੀ ਵੀ ਹੁਣ ਸ਼ੁਰੂ ਕਰਦੇ ਹਾਂ ਤਾਂ ਅਖਬਾਰ ਰੈਗੂਲਰ ਜਿਵੇਂ ਸ਼ੁਰੂ ਕਰ ਲਈ, ਨਿਊਜ਼ਪੇਪਰ ਕਰਨ ਲੱਗ ਗਏ ਰੀਡਿੰਗ, ਅਤੇ ਬਾਕੀ ਕਰੰਟ ਅਫੇਅਰਸ ਦੀਆਂ ਮੈਗਜ਼ੀਨ ਆਉਂਦੀਆਂ ਹਰੇਕ ਮਹੀਨੇ ਦੀਆਂ, ਉਹ ਵੀ ਔਨਲਾਈਨ ਫਰੀ 'ਚ ਅਵੇਲੇਬਲ ਰਹਿੰਦੀਆਂ। ਅਤੇ ਬਾਕੀ ਜਿਹੜੀਆਂ ਹੁੰਦੀਆਂ ਆਪਣੀਆਂ,
ਕੋਈ ਨਾਂ ਸੁਜੈਸਟ ਕਰਨਾ ਚਾਹੋਗੇ ਮੈਗਜ਼ੀਨ ਦਾ?
ਹਾਂਜੀ, ਜਿਵੇਂ SSC ਅੱਡਾ 24/7 ਦੀ ਹੈਗੀ ਆ, ਉਹਦੀ ਰੈਗੂਲਰ ਮੰਥਲੀ ਮੈਗਜ਼ੀਨ ਆਉਂਦੀ ਸੀਗੀ, ਉਹ ਵਧੀਆ ਰਹੀ ਮੈਨੂੰ ਵਾਹਵਾ, ਮਤਲਬ ਆਸਾਨੀ ਰਹਿੰਦੀ ਸੀ ਉਹਦੇ ਨਾਲ, ਕਿਉਂਕਿ ਉਹਦੇ ਵਿੱਚ ਰੈਗੂਲਰ ਸਾਰੇ ਜਿਹੜੇ ਫੈਕਟ ਹਰੇਕ ਮਹੀਨੇ ਦਾ ਕੰਮ ਹੋਇਆ ਉਹਦੇ 'ਚ ਸਾਰਾ ਮਤਲਬ ਡਿਟੇਲਡ 'ਚ ਦਿੱਤਾ ਹੁੰਦਾ ਸੀ ਵੀ ਤੁਸੀਂ ਆਹ ਕੁਛ ਪੜ੍ਹ ਲਓ, ਅਤੇ ਜ਼ਿਆਦਾਤਰ ਪੇਪਰ ਵੈਸੇ ਉਹਨਾਂ ਦੇ ਵਿੱਚ ਕਵਰ ਹੋ ਜਾਂਦਾ ਜੀ ਕਰੰਟ ਅਫੇਅਰਸ ਦਾ।
ਹੂੰ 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 ਹੂੰ।
ਅਤੇ ਬਾਕੀ ਜਿਹੜੀਆਂ ਹੁਣ ਹਾਂਜੀ, ਅਤੇ ਬਾਕੀ ਜਿਹੜਾ ਆਪਣਾ ਜੇ NCERTs ਵਗੈਰਾ ਕਵਰ ਕਰ ਲਓ ਪਲੱਸ 2 ਤੱਕ ਦੀਆਂ, ਤਾਂ ਉਹਨਾਂ ਨਾਲ ਵੀ ਕਾਫੀ ਫਰਕ ਪੈਂਦਾ ਜੀ GS ਦਾ।
ਅੱਛਾ, ਅੱਗੇ ਕੋਚਿੰਗ ਦਾ ਸਟਾਈਲ। ਹਾਂ, ਅੱਛਾ,
ਅਤੇ ਬਾਕੀ ਜਿਹੜੀਆਂ ਆਪਣੀਆਂ ਕੁਆਂਟ ਅਤੇ ਆਪਣੀਆਂ ਆ ਜਾਂਦੀਆਂ ਰੀਜ਼ਨਿੰਗ ਦੀਆਂ, ਇਹਦੀਆਂ ਬੁੱਕਸ ਵੈਸੇ ਵੀ ਅਵੇਲੇਬਲ ਰਹਿੰਦੀਆਂ ਅਰੀਹਾਂਤ ਦੀ।
ਕੋਈ ਖਾਸ ਬੁੱਕ ਰੈਫਰ ਕਰਨੀ ਚਾਹੋਗੇ?
ਹਾਂਜੀ, ਜਿਵੇਂ ਕੁਆਂਟ ਦੀ ਅਰੀਹਾਂਤ ਦੀ ਪਬਲੀਕੇਸ਼ਨ ਦੀ ਬੁੱਕ ਹੁੰਦੀ ਉਹ ਵੀ ਵਧੀਆ ਹੈਗੀ ਹੈ ਜੀ, ਅਤੇ ਇੰਗਲਿਸ਼ ਦੀ ਆਉਂਦੀ ਆ ਕਿਰਨ ਪਬਲੀਕੇਸ਼ਨ ਦੀ ਬੁੱਕ, ਉਹ ਵੀ ਵਧੀਆ ਸੀਗੀ।
ਅੱਛਾ, ਤੁਹਾਡੀ ਹੈਲਪਫੁਲ ਹੈ।
ਇਹ ਮੈਂ ਆਪਦੇ ਮੇਰੇ ਲਈ ਹੈਲਪਫੁਲ ਰਹੀਆਂ। ਹਾਂਜੀ,
ਇਹ 'ਚ ਨੋਟਸ ਬਣਾਉਣੇ ਪਏ, ਕੋਚਿੰਗ ਲੈਣੀ ਪਈ ਕਿ ਨਹੀਂ?
ਇਹਦੇ ਜੇ ਇਕੱਲੇ ਇਹਦੇ ਲਈ ਫੋਕਸ ਕਰੀਏ ਤਾਂ ਮੇਰੇ ਹਿਸਾਬ ਨਾਲ ਵੀ ਆਪਾਂ ਕਰ ਵੀ ਸਕਦੇ ਹਾਂ, ਵੀ ਜੇ ਆਪ ਆਪਦੀ ਸੈਲਫ ਸਟੱਡੀ ਕਰੀਏ, ਥੋੜ੍ਹਾ ਜਿਹਾ ਕੋਚਿੰਗ ਨਾਲ ਆਇਆ ਹੋ ਜਾਂਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਟੋਪਿਕ 'ਤੇ ਫੋਕਸ ਜ਼ਿਆਦਾ ਕਰਨਾ ਚਾਹੀਦਾ ਜੀ। ਅਤੇ ਬਾਕੀ ਜੇ ਬੰਦਾ ਵੀ ਥੋੜ੍ਹਾ ਜਿਹਾ ਆਪ ਵੀ ਕਰ ਲਏ ਤਾਂ ਹੋ ਸਕਦਾ ਵੀ ਆਪੇ ਵੀ, ਇੰਨੀ ਨਹੀਂ ਕੋਈ ਚੱਕਰ ਹੈ।
ਕਿੰਨੀਆਂ ਕੁ ਪੋਸਟਾਂ ਹੁੰਦੀਆਂ ਸਾਲ 'ਚ ਜਿਹੜੀਆਂ ਆਉਂਦੀਆਂ ਆਲ ਇੰਡੀਆ ਲੈਵਲ ਤੇ?
ਆਲ ਇੰਡੀਆ ਲੈਵਲ 'ਤੇ ਲਗਭਗ 10-11 ਹਜ਼ਾਰ ਪੋਸਟਾਂ ਆਉਂਦੀਆਂ ਹਰੇਕ ਸਾਲ, ਆਲ ਇੰਡੀਆ ਲੈਵਲ 'ਤੇ ਹੁੰਦੀਆਂ। ਇਹਦੇ ਵਿੱਚ ਸਾਰੀਆਂ ਕਵਰ ਹੋ ਜਾਂਦੀਆਂ, ਪੇ ਸਕੇਲ 4 ਤੋਂ ਲੈ ਕੇ ਅਤੇ ਪੇ ਸਕੇਲ 8 ਤੱਕ।
ਇਹ ਰੈਗੂਲਰ ਭਰਤੀ ਹੁੰਦੀ ਰਹਿੰਦੀ?
ਹਾਂਜੀ, ਰੈਗੂਲਰ ਹੁੰਦੀ ਹੈ।
ਕੋਈ ਨੌਜਵਾਨ ਕਿਸੇ ਵੀ ਵਿਸ਼ੇ ਦੇ ਨਾਲ ਗ੍ਰੈਜੂਏਸ਼ਨ ਕਰਕੇ ਆਉਂਦਾ ਹੈ, ਤਾਂ ਉਹਦੀ ਜਿਹੜੀ ਗ੍ਰੈਜੂਏਸ਼ਨ ਹੈ, ਤੁਹਾਨੂੰ ਲੱਗਦਾ ਕਿ ਅੱਜ ਤੁਹਾਡਾ ਇੰਜੀਨੀਅਰਿੰਗ ਬੈਕਗ੍ਰਾਉਂਡ ਸੀ, ਜੇ ਕੋਈ ਅੱਜ ਪਤਾ ਲੱਗਦਾ ਵੀ ਟੈਸਟ ਜੇ ਮੈਂ ਐਸ ਸਬਜੈਕਟ ਨਾਲ ਕੀਤੀ ਹੁੰਦੀ ਜਾਂ ਸਬਜੈਕਟ ਮੇਰੇ ਹੈਲਪਫੁਲ ਰਹਿੰਦੇ, ਕੀ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ। ਇਹ ਥੋੜ੍ਹਾ ਜਿਹਾ ਉਵੇਂ ਹੀ ਰਹਿ ਜਾਂਦਾ। ਹੁਣ ਜੇ ਆਪਾਂ ਜਿਵੇਂ ਆਰਟਸ ਦੇ ਵਿੱਚ ਕਰਦੇ ਤਾਂ ਥੋੜ੍ਹਾ ਜਿਹਾ ਆਪਣਾ ਪਾਰਟ ਐਂ ਸੀਗਾ ਵੀ ਜਿਵੇਂ GS ਦਾ ਜਿਹੜਾ ਕਵਰ ਕੀਤਾ ਵਾ ਉਹ ਸਟਰੋਂਗ ਹੋ ਜਾਣਾ ਸੀਗਾ। ਮੈਨੂੰ ਹੁਣ ਜਿਵੇਂ ਇੰਜੀਨੀਅਰਿੰਗ ਕਰਕੇ ਕੁਆਂਟ ਅਤੇ ਮੈਂਟਲ ਐਬਿਲਿਟੀ ਦਾ ਸਟਰੋਂਗ ਰਿਹਾ, ਇਹ ਥੋੜ੍ਹਾ ਥੋੜ੍ਹਾ ਜਿਹਾ ਹੈਗਾ ਹੀ ਹੈ ਜੀ ਸਾਰਿਆਂ ਤਾਂ ਹੀ ਇਹ ਕਾਮਨ ਗ੍ਰੈਜੂਏਸ਼ਨ ਲੈਵਲ ਬਣਾ ਦਿੰਦੇ ਨੇ ਐਗਜ਼ਾਮ, ਵੀ ਕਿਸੇ ਨੇ ਕਿਸੇ ਦਾ ਕੋਈ ਪਾਰਟ ਸਟਰੋਂਗ ਹੁੰਦਾ, ਕਿਸੇ ਦਾ ਕੋਈ ਸਟਰੋਂਗ ਹੁੰਦਾ, ਪਰ ਓਵਰਆਲ ਮਤਲਬ ਇਹ ਬੈਲੈਂਸ ਜਿਹਾ ਰਹਿੰਦਾ ਹੀ।
ਮੈਨੂੰ ਐਂ ਜੇ ਨਹੀਂ ਲੱਗਦਾ ਵੀ ਇਹ ਐਗਜ਼ਾਮ, ਜਿਵੇਂ ਮੈਂ ਵੀ ਸਿਵਲ ਸਰਵਿਸ ਜਾਂ ਇਸ ਐਗਜ਼ਾਮ ਦੇ ਰਿਲੇਟਡ ਗੱਲਬਾਤ ਕਰਦਾ, ਮੈਨੂੰ ਇਹ ਘੱਟ ਅਵੇਅਰਨੈਸ ਵਾਲੀਆਂ ਜਗ੍ਹਾ ਲੱਗੀ ਵੀ ਜਿੱਥੇ ਜਾਣਕਾਰੀ ਜਾਗਰੂਕਤਾ ਘੱਟ ਹੈ, ਲੋਕ ਘੱਟ ਨਹੀਂ ਟੈਸਟ ਦਿੰਦੇ ਇਹ।
ਹਾਂਜੀ ਹਾਂਜੀ, ਇਹਦਾ ਇਹ ਰੀਜ਼ਨ ਹੈ ਜੀ ਇੱਥੇ, ਕਿਉਂਕਿ ਆਪਣੇ ਜਿਹੜੀਆਂ ਪੋਸਟਾਂ ਆਉਂਦੀਆਂ ਆਲ ਇੰਡੀਆ ਦੀਆਂ ਹੋ ਜਾਂਦੀਆਂ। ਥੋੜ੍ਹਾ ਜਿਹਾ ਆਪਣੇ ਜਿਵੇਂ ਨੌਰਥ ਦੇ ਵਿੱਚ ਥੋੜ੍ਹਾ ਜਿਹਾ ਲਾਉਂਦੇ ਆ ਵੀ ਬਾਹਰ ਜਾ ਕੇ ਹੋਰ ਸਟੇਟ ਦੇ ਵਿੱਚ ਜੋਬ ਕਰਨੀ ਥੋੜ੍ਹੀ ਔਖੀ ਮੰਨਦੇ ਆ ਜੀ, ਤਾਂ ਇੱਥੇ ਨੌਰਥ ਦੇ ਵਿੱਚ ਕੰਪੀਟੀਸ਼ਨ ਥੋੜ੍ਹਾ ਜ਼ਿਆਦਾ ਹੋ ਜਾਂਦਾ ਕਿ ਪੋਸਟਾਂ ਥੋੜ੍ਹੀਆਂ ਹੁੰਦੀਆਂ ਜੀ। ਮੇਰਾ ਹੁਣ ਜਿਵੇਂ ਇੱਥੇ ਸੀਗਾ ਤਾਂ ਮੇਰਾ ਆਲ ਇੰਡੀਆ ਰੈਂਕ 6 ਆਇਆ, ਤਾਂ ਮੈਨੂੰ ਇੱਥੇ ਲੋਕਲ ਪੋਸਟਿੰਗ ਮਿਲ ਗਈ।
ਤੁਹਾਡਾ ਆਲ ਇੰਡੀਆ ਰੈਂਕ 6 ਸੀ, ਫਿਰ ਤਾਂ ਵੱਡੀ ਗੱਲ ਹੈ ਪਿੰਡ ਚੋਂ ਉੱਠ ਕੇ ਕਰਨਾ ਹੈ ਕੰਮ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਜਦੋਂ ਇਹ ਰੈਂਕ ਆ ਗਿਆ, ਇਹ ਰੈਂਕ ਦੇ ਪਿੱਛੇ ਕਿਹੜੀ ਚੀਜ਼ ਮੰਨਦੇ ਹੋ?
ਹਾਂਜੀ ਹਾਂਜੀ।
ਕਿਹੜੀ ਐਗਜ਼ਾਮ ਦੀ ਜਿਹੜੀ ਸਾਈਕੋਲੋਜੀ ਹੈ ਜਾਂ ਐਗਜ਼ਾਮੀਨਰ ਹੈ ਜਿਹੜਾ ਤੁਹਾਡੇ ਤੋਂ ਕੀ ਡਿਮਾਂਡ ਕਰਦਾ ਹੈ?
ਹਾਂਜੀ। ਉਹ ਜੀ ਥੋੜ੍ਹਾ ਓਬਜੈਕਟਿਵ ਹੋਣ ਕਰਕੇ ਵੀ ਥੋੜ੍ਹਾ ਉਹ ਹਰੇਕ ਪਾਸੇ ਨੂੰ ਹੀ ਮਤਲਬ ਵੇਖਦੇ ਆ ਐਗਜ਼ਾਮ ਦੇ ਵਿੱਚ ਵੀ ਬੰਦੇ ਦਾ ਕਰੰਟ ਅਫੇਅਰ ਉਹਨੂੰ ਅਵੇਅਰਨੈਸ ਹੈਗੀ ਹੈ ਕਿ ਨਹੀਂ। ਜੇ ਦੂਜੇ ਪਾਸੇ ਮੈਂਟਲ ਰੀਜ਼ਨਿੰਗ ਦਾ ਹੁੰਦਾ, ਜਿਵੇਂ ਵੇਖਦੇ ਆ ਵੀ ਥੋੜ੍ਹਾ ਕੁਐਸਚਨਿੰਗ ਦਾ ਹੁਣ ਲੈਵਲ ਚੇਂਜ ਹੋਈ ਜਾਂਦਾ ਜੀ ਹੌਲੀ ਹੌਲੀ। ਪਹਿਲਾਂ ਥੋੜ੍ਹੇ ਸੌਖੇ ਹੁੰਦੇ ਹੁੰਦੇ ਸੀਗੇ ਕੁਐਸਚਨ, ਹੁਣ ਥੋੜ੍ਹਾ ਥੋੜ੍ਹਾ ਜਿਹਾ ਕੰਪਲੈਕਸ ਕਰੀ ਜਾਂਦੇ, ਕਿਉਂਕਿ ਕੰਪੀਟੀਸ਼ਨ ਵੀ ਵਧੀ ਜਾਂਦਾ ਜੀ, ਨੰਬਰ ਵਾਹਵਾ ਆਉਣ ਲੱਗ ਗਏ, ਤਾਂ ਹੁਣ ਥੋੜ੍ਹਾ ਜਿਹਾ ਕੰਪਲੈਕਸ ਕਰੀ ਜਾਂਦੇ ਪੇਪਰਾਂ ਨੂੰ ਜੀ।
ਤੁਹਾਡਾ 6 ਰੈਂਕ ਆਉਣ ਦਾ ਮੇਨ ਕਾਰਨ ਕੀ ਰਿਹਾ? ਐਗਜ਼ਾਮ ਨੂੰ ਜਿਹੜਾ ਕਿਹੜਾ ਪੱਖ ਭਾਰੂ ਰਿਹਾ ਤੁਹਾਡਾ ਐਗਜ਼ਾਮ ਦੇ ਉੱਪਰ?
ਮੇਰੇ ਲਈ ਜੀ ਸਭ ਤੋਂ ਜ਼ਿਆਦਾ ਬੈਨੀਫੀਸ਼ੀਅਲ ਇਹ ਚਾਹ ਰਿਹਾ ਵੀ ਮੈਂ ਮੌਕ ਟੈਸਟ ਲਾਉਂਦਾ ਰਿਹਾ ਜੀ ਐਗਜ਼ਾਮ ਦੇ ਰੈਗੂਲਰ, ਵੀ ਔਨਲਾਈਨ ਅਵੇਲੇਬਲ ਰਹਿੰਦੇ ਸੀਗੇ ਟੈਸਟ ਸੀਰੀਜ਼ ਤੋਂ ਲੈ ਕੇ।
ਹਾਂਜੀ, ਇੱਕ ਤਾਂ ਤੁਸੀਂ ਮੌਕ ਟੈਸਟ ਦਿੰਦੇ ਰਹੇ, ਹੋਰ
ਹਾਂਜੀ ਹਾਂਜੀ। ਇਹਦਾ ਹੀ ਬਸ ਮੌਕ ਟੈਸਟ ਦਾ ਮੇਨ ਆਹੀ ਰਿਹਾ ਵੀ ਥੋੜ੍ਹਾ ਜਿਹਾ ਵੀ ਜਿਵੇਂ ਟੈਸਟ ਸੀਰੀਜ਼ ਜੁਆਇਨ ਕਰ ਲਈ ਸੀਗੀ ਤਾਂ ਉਹਨਾਂ ਦੇ ਮੈਨੂੰ ਨੋਟਸ ਵੀ ਥੋੜ੍ਹੇ ਥੋੜ੍ਹੇ ਰੈਗੂਲਰ ਆਉਂਦੇ।
ਇਸ ਐਗਜ਼ਾਮ ਦੀ ਸਪੈਸ਼ਲ ਟੈਸਟ ਸੀਰੀਜ਼ ਆਉਂਦੀ ਹੈ, ਆਨਲਾਈਨ ਉਪਲਬਧ ਹੈ,
ਹਾਂਜੀ ਹਾਂਜੀ, ਆਉਂਦੀ ਹੈ ਜੀ, ਔਨਲਾਈਨ ਉਪਲਬਧ ਹੈ ਜੀ ਸਾਰਾ ਔਨਲਾਈਨ, ਆਪਦੇ ਆਪਾਂ ਘਰੇ ਬਹਿ ਕੇ ਐਗਜ਼ਾਮ ਦੇ ਪੇਪਰ ਦੇ ਸਕਦੇ ਹਾਂ ਇਹਨਾਂ ਦੇ।
ਪੇਡ ਹੈ ਜਾਂ ਫ੍ਰੀ ਵੀ ਹੈ?
ਇਹ ਜੀ ਵੀ ਮਿਨੀਮਲ ਕੋਸਟ ਹੁੰਦੀ ਹੈ ਇਹਦੀ, ਜ਼ਿਆਦਾ ਨਹੀਂ ਹੁੰਦੀ।
ਅੱਛਾ,
ਵੀ ਵਾਹਵਾ ਟੈਸਟ ਸੀਰੀਜ਼ ਇਹਨਾਂ ਦੀਆਂ ਅਵੇਲੇਬਲ ਰਹਿੰਦੀਆਂ। ਜੇ ਬੰਦੇ ਨੇ ਜਿਵੇਂ ਵੀ ਰੈਗੂਲਰ ਵੀ ਆਪਦੇ ਵੱਲੋਂ ਹੀ ਕਰਨਾ ਚਾਹੁੰਦਾ, ਫ੍ਰੀ ਦੇ ਵਿੱਚ ਮੌਕ ਟੈਸਟ ਵੀ ਕਈ ਅਵੇਲੇਬਲ ਰਹਿੰਦੇ 5-6। ਹੁਣ ਜਿਵੇਂ ਮੇਰੇ ਰੈਗੂਲਰ ਮੈਂ ਜਿਵੇਂ ਰੋਜ਼ ਦੇ 2 ਮੌਕ ਟੈਸਟ ਲਾ ਲੈਂਦਾ ਹੁੰਦਾ ਸੀ, 50-60 ਮੌਕ ਟੈਸਟ ਲਾਏ ਜੀ ਰੈਗੂਲਰ।
ਇਹਦੇ ਨਾਲ ਠੀਕ ਹੋ ਜਾਂਦਾ।
ਹਾਂਜੀ ਹਾਂਜੀ, ਇਹਦੇ ਨਾਲ ਕਵਰ ਹੋ ਜਾਂਦਾ ਪਤਾ ਹੌਲੀ ਆਪੇ।
ਨੋਟਸ ਬਣਾਉਣੇ ਪੈਂਦੇ ਕਿ ਨਹੀਂ ਲੋੜ?
ਨੋਟਸ ਜੀ GS ਦੇ ਜੇ ਆਪਾਂ ਜਮਾਂ ਸ਼ੁਰੂ ਤੋਂ ਕਰਾਂਗੇ, ਜਨਰਲ ਅਵੇਅਰਨੈਸ ਵਗੈਰਾ ਜਾਂ ਮੈਥ ਦੇ ਜਿਹਦਾ ਕੋਈ ਵੀਕ ਹੈਗਾ, ਜਿਵੇਂ ਆਰਟਸ ਬੈਕਗਰਾਊਂਡ ਤੋਂ ਹੋਣ ਕਰਕੇ ਥੋੜ੍ਹਾ ਜਿਹਾ ਰਹਿ ਜਾਂਦਾ, ਤਾਂ ਉਹ ਕਰ ਸਕਦਾ ਜੀ ਇਹਦੇ ਵੱਲ।
ਨਹੀਂ ਲੋੜ।
ਹਾਂਜੀ ਨਹੀਂ,
ਅੱਛਾ, ਐਗਜ਼ਾਮ ਲਈ ਅਪਲਾਈ ਕਿਵੇਂ ਕਰਨਾ ਹੈ? ਕਿਹੜੀਆਂ ਚੀਜ਼ਾਂ ਲੋੜ ਹੁੰਦੀਆਂ ਇਸ ਟੈਸਟ ਲਈ?
ਇਹਦੇ ਲਈ ਵੈਸੇ ਤਾਂ ਜੀ ਆਪਣਾ ਗ੍ਰੈਜੂਏਸ਼ਨ ਦਾ ਹੀ ਸਰਟੀਫਿਕੇਟ ਹੀ ਚਾਹੀਦਾ ਹੁੰਦਾ ਜ਼ਿਆਦਾ, ਉਹਦੇ 'ਤੇ ਬੇਸਡ ਦੀ ਹੋ ਜਾਂਦਾ।
ਹਾਂ,
ਬਾਕੀ ਇਹਦੇ ਵਿੱਚ ਉਹ ਅਪਲਾਈ ਕਰਨ ਵਾਲਾ ਤਾਂ ਮੇਨ ਤੁਹਾਨੂੰ ਸਾਈਟ ਦੱਸ ਹੀ ਦਿੱਤੀ, ਉਹਦੇ ਥਰੂ ਕਰ ਸਕਦੇ ਹਾਂ। ਜ਼ਿਆਦਾ ਕੰਪਲੀਕੇਸ਼ਨ ਹੁੰਦੀ ਹੈ ਜੀ ਜਦੋਂ ਆਪਾਂ ਸਿਲੈਕਟ ਹੋ ਜਾਂਦੇ ਹਾਂ ਅਤੇ ਪੋਸਟ ਕਿਹੜੀ ਪ੍ਰੈਫਰੈਂਸ ਭਰਨ ਦਾ, ਉਹਦੇ ਵਿੱਚ ਥੋੜ੍ਹਾ ਜਿਹਾ ਇਹ ਚੀਜ਼ਾਂ ਵੇਖਣੀਆਂ ਪੈਂਦੀਆਂ, ਜਿਵੇਂ RTI ਵਗੈਰਾ ਲਾ ਕੇ ਵੀ ਇੱਥੇ ਪੋਸਟਾਂ ਕਿਹੜੀਆਂ ਕਿਹੜੀਆਂ, ਕਿਹੜੇ ਸਟੇਟ 'ਚ ਕਿੰਨੀਆਂ ਅਵੇਲੇਬਲ ਹੈਗੀਆਂ, ਇਹ ਸਾਰਾ ਕੁਛ।
ਕਿਉਂ ਕੰਪਲਿਕੇਸ਼ਨ ਆਉਂਦੀ ਹੈ?
ਵੈਸੇ ਤਾਂ ਟੈਲੀਗ੍ਰਾਮ 'ਤੇ ਕਈ ਜਿਵੇਂ ਹੁੰਦੇ ਚੈਨਲ ਵਗੈਰਾ, ਉਹ ਪਤਾ ਕਰਦੇ ਰਹਿੰਦੇ ਆ ਟਾਈਮ ਟੂ ਟਾਈਮ, ਉਹ ਤੋਂ ਵੇਖ ਕੇ ਪਤਾ ਲੱਗਦਾ ਰਹਿੰਦਾ। ਪਰ ਇਹ 'ਚ ਥੋੜ੍ਹਾ ਜਿਹਾ ਔਖਾ ਰਹਿੰਦਾ ਜੀ ਵੀ ਪੋਸਟ ਜਿਵੇਂ ਹੁਣ ਮੰਨ ਲਓ ਕੋਈ ਹੋਰ ਆਪਾਂ ਅਪਲਾਈ ਕਰਤੀ, ਤਾਂ ਜੇ ਆਪਣੇ ਨੂੰ ਹੋਮ ਵਾਲੀ ਸਿਕਨੈਸ ਹੈਗੀ ਹੈ ਵੀ ਆਪਾਂ ਘਰ ਦੇ ਕੋਲੇ ਰਹੀਏ, ਤਾਂ ਥੋੜ੍ਹਾ ਜਿਹਾ ਵੀ ਉਹ ਉਵੇਂ ਵੇਖ ਕੇ ਇਹ ਕਰਨਾ ਪੈਂਦਾ ਜੀ ਅਪਲਾਈ, ਇਹਦੇ 'ਚ ਉਲਝ ਜਾਂਦਾ ਜੀ।
ਜਾਣੀ ਇਹ ਚ ਕਈ ਵਾਰੀ ਬੰਦਾ ਉਲਝ ਜਾਂਦਾ।
ਹਾਂਜੀ,
ਹੋਰ ਕੋਈ ਖਾਸ ਗੱਲ ਜਾਂ ਕੋਈ ਸੁਨੇਹਾ ਦੇਣਾ ਚਾਹੋ?
ਹੋਰ ਜੀ ਬਸ ਮੈਂ ਤਾਂ ਆਹੀ ਕਹੂੰਗਾ ਵੀ ਜੇ ਆਪਾਂ ਇੱਥੇ ਰਹਿ ਕੇ ਵਧੀਆ ਤਿਆਰੀ ਕਰ ਸਕਦੇ ਹਾਂ ਤਾਂ ਵੀ ਥੋੜ੍ਹਾ ਸਹੀ ਰਹਿੰਦਾ ਇੱਧਰਲੇ ਪਾਸੇ। ਪਹਿਲਾਂ ਇੱਥੇ ਟਰਾਈ ਕਰਨੀ ਚਾਹੀਦੀ ਹੈ, ਅਵੇਲੇਬਲ ਰੱਖਦੇ ਆ ਸਰਕਾਰ ਆਪਣੇ ਕੋਲੇ ਆਪਸ਼ਨ ਵਾਹ ਵਾਹ ਜੀ।
ਜੀ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਤੁਸੀਂ ਬਹੁਤ ਬਿਹਤਰੀਨ ਜਾਣਕਾਰੀ ਦਿੱਤੀ। Thank you.
ਠੀਕ, thank you.